ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ Sehaj Dairy Farm ਤੇ। ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਮੇਲੇ ਤੇ, ਘੋੜੀਆਂ ਦੇ ਮੇਲੇ ਤੇ, ਜੋ ਕਿ ਤੁਹਾਨੂੰ ਪਤਾ ਹੀ ਹੈ ਕਿ ਘੋੜੀਆਂ ਦਾ ਮੇਲਾ ਚੱਲ ਰਿਹਾ ਹੈ। ਤੇ ਅੱਜ ਆਪਾਂ ਤੁਹਾਨੂੰ ਇਕੱਠ ਚੈੱਕ ਕਰਾਵਾਂਗੇ ਵੀ ਕਿੰਨਾ ਕੁ ਇਕੱਠ ਆ, ਕਿਹੜੇ ਘੋੜੇ ਦੀ ਵੇਟ ਕਰਦੇ ਸਾਰੇ। ਵੈਸੇ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਅੱਜ ਦੋ ਫਰਵਰੀ ਆ। ਵੈਸੇ ਬਾਬਾ ਜੀ ਨੇ ਬੋਲ ਕੇ ਪਾ ਵੀ ਦਿੱਤਾ ਸੀ ਕਿ ਦੋ ਤਰੀਕ ਨੂੰ, ਦੋ ਫਰਵਰੀ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਪੰਜਾਬ ਸ਼ਿੰਗਾਰ ਘੋੜਾ ਪਹੁੰਚ ਰਿਹਾ ਹੈ। ਤੁਹਾਨੂੰ ਪਤਾ ਹੀ ਹੈ ਕਿ ਚੈਂਪੀਅਨ ਆਫ ਚੈਂਪੀਅਨ ਘੋੜਾ ਉਹ, ਤੇ ਪੰਜਾਬ ਸ਼ਿੰਗਾਰ ਘੋੜੇ ਨੂੰ ਦੇਖਣ ਵਾਸਤੇ ਬਹੁਤ ਦੂਰੋਂ ਦੂਰੋਂ ਲੋਕ ਆਏ ਹੋਏ ਸੀ। ਪੰਜਾਬ ਸ਼ਿੰਗਾਰ ਨੂੰ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ ਤੇ ਬਾਬੇ ਖੇੜੀ ਵਾਲੇ ਨੂੰ ਵੀ ਬਹੁਤ ਪਿਆਰ ਦਿੱਤਾ। ਸਾਰਾ ਮੇਲਾ ਲੁੱਟ ਕੇ ਲੈ ਗਿਆ ਪੰਜਾਬ ਸ਼ਿੰਗਾਰ ਵੀ। ਤੇ ਤੁਹਾਨੂੰ ਅੱਗੇ ਦਿਖਾਵਾਂਗੇ ਕਿ ਬਾਬੇ ਦੀ ਐਂਟਰੀ ਕਿਵੇਂ ਹੋਈ ਸੀ, ਪੰਜਾਬ ਸ਼ਿੰਗਾਰ ਘੋੜੇ ਦੀ ਐਂਟਰੀ ਕਿੱਦਾਂ ਹੋਈ ਸੀ। ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੁਸੀਂ ਇਕੱਠ ਚੈੱਕ ਕਰ ਸਕਦੇ ਹੋ। ਜਿਹੜੇ ਮੇਰੇ ਵੀਰਾਂ ਤੋਂ ਨਹੀਂ ਪਹੁੰਚਿਆ ਗਿਆ, ਉਹ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਆਪਾਂ ਤੁਹਾਨੂੰ ਸਾਰਾ ਮੇਲਾ ਇੱਥੇ ਹੀ ਦਿਖਾ ਦੇਣਾ। ਤੇ ਦਿਖਾ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਰਿਹਾ ਪੰਜਾਬ ਸ਼ਿੰਗਾਰ। ਚਲੋ ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਤੇ ਐਂਡ ਤੱਕ ਜ਼ਰੂਰ ਬਣੇ ਰਹੋ। ਵੀਡੀਓ ਦਾ ਆਨੰਦ ਮਾਣੋ, ਕਿੱਦਾਂ ਦਾ ਰਿਹਾ ਪੰਜਾਬ ਸ਼ਿੰਗਾਰ ਕਮੈਂਟ ਕਰਕੇ ਜ਼ਰੂਰ ਦੱਸਿਓ।
ਚਾਰ ਪੰਜ ਵਾਰ ਤਾਂ ਹੀ ਆ ਗਏ।
ਆਓ ਖੜਾ ਤਾਂ ਆ ਵੀ।
ਕੀ ਆ ਗਿਆ ਦੱਸ ਦੋ ਮਾੜਾ ਜਿਹਾ, ਪੰਜਾਬ ਸ਼ਿੰਗਾਰ ਆ ਗਿਆ। ਹੁਣ ਕਿੱਥੇ ਆ ਗਿਆ, ਇਹ ਵੀ ਦੱਸ ਦੋ ਖੁੱਲ ਕੇ। ਬਹੁਤ ਬਹੁਤ ਧੰਨਵਾਦ, ਤੁਸੀਂ ਪੰਜਾਬ ਸ਼ਿੰਗਾਰ ਨੂੰ ਪਿਆਰ ਕਰਦੇ ਹੋ। ਇੱਕ ਬੇਨਤੀ ਆ ਬਾਈ, ਆ ਟਰਾਲੀ ਦੇ ਵਿੱਚ ਬਾਬਾ ਜੀ ਨੇ ਆਉਣਾ, ਜਿੰਨੇ ਵੀ ਸੰਗਤ ਬਾਈ ਖੜੀ ਆ ਭਾਗਾਂ ਵਾਲਿਓ, ਆਪਣੇ ਆਪ ਅੰਦਰ ਹੋ ਜਾਓ ਯਾਰ, ਉਤਰ ਜਾਓ ਬਾਈ। ਇਹਦੀ ਕੱਲੀ ਕਮੇਟੀ ਹੀ।
ਆ ਮੁੰਡੇ ਮੋਢਿਆਂ ਤੇ ਚੱਕੀ ਆਉਂਦੇ ਆ ਬਾਬੇ ਨੂੰ।
ਉਹ ਚੁੱਕਦਾ ਰਹਿਣ ਵਾਸਤੇ ਧੱਕੇ ਨਾ ਮਾਰੋ, ਉਹ ਧੱਕੇ ਨਾ ਮਾਰੋ ਭਾਈ, ਸਿਆਣੇ ਬਣੋ। ਉਹ ਟਰਾਲੀ ਤੇ ਉਤਰੋ ਬਾਈ ਓਏ।
ਉਹ ਭਰਾ ਫੜ ਕੇ ਸਾਈਡ ਤੇ ਹੋ ਜਾਓ ਬਾਈ।
ਓਏ ਆ ਸਪੀਕਰ ਡੇਢ ਤੇ ਯਾਰ, ਉਹ ਸਪੀਕਰ
ਬਾਈ ਪਾਸੇ ਹੋ ਜਾਓ।
ਉਹ ਬਾਈ ਰਹਿਣ ਦੇ ਯਾਰ ਪਟਾਕੇ ਪਾਉਣ ਨੂੰ। ਹੈਲੋ, ਉਹ ਬਾਈ ਰਹਿਣ ਦੇ ਯਾਰ ਪਟਾਕੇ ਪਾਉਣ ਨੂੰ। ਉਹ ਕਿਉਂ ਧੱਕੇ ਮਾਰਦੇ ਹੋ? ਬਾਬਾ ਜੀ ਹੁਣ ਆ ਜਾਓ, ਆ ਜਾਓ। ਬਾਬੇ ਦਾ ਵੀ ਮੂੰਹ ਉੱਡਿਆ ਪਿਆ ਕੀ। ਸਰਪੰਚ
ਬਾਈ ਬੇਨਤੀ ਹੈ ਸਾਰੇ ਬਾਈ ਸ਼ਾਂਤ ਰਹੋ।
ਪਾਣੀ ਲਿਆ ਦਿਓ ਬਾਈ ਓਏ, ਨਾਲੇ ਧੱਕੇ ਨਾ ਮਾਰੋ, ਪਾਣੀ ਲਿਆ ਕੇ ਦਿਓ ਬਾਬਾ ਜੀ।
ਭਾਈ ਡੀਜੇ ਤੋਂ ਪਰੇ ਹੋ ਜਾਓ
ਬਾਈ ਓਏ, ਧੱਕੇ ਨਾ ਮਾਰੋ।
ਬਾਈ, ਧੱਕੇ ਨਾ ਮਾਰੋ।
ਉਹ ਕਹਿੰਦਾ ਬਾਬਾ ਇੰਨਾ ਪਿਆਰ ਦੇਖ ਕੇ, ਉਹ ਬਾਬਾ ਇੰਨਾ ਪਿਆਰ ਤੁਹਾਡਾ ਦੇਖ ਕੇ ਕਹਿੰਦੇ ਭਾਵੁਕ ਹੋ ਗਿਆ। ਉਹ ਕਹਿੰਦਾ ਬਾਬਾ ਕਹਿੰਦਾ ਕਹਿੰਦਾ ਮੇਲਾ ਸਾਰਾ ਹੀ, ਉਹ ਸਾਰਾ ਪੰਜਾਬ ਪਹੁੰਚ ਗਿਆ, ਉਹ ਸਾਰਾ ਪੰਜਾਬ ਆ ਗਿਆ ਓਏ। ਉਹ ਬਾਬਾ ਤੁਹਾਡਾ ਪਿਆਰ ਦੇਖ ਕੇ, ਉਹ ਬਾਬਾ ਤੁਹਾਡਾ ਪਿਆਰ ਦੇਖ ਕੇ ਭਾਵੁਕ ਹੋ ਗਿਆ। ਉਹ ਤੁਸੀਂ ਅੱਜ ਬਹੁਤ ਵਧਾਈ ਦੇ ਪਾਤਰ ਹੋ। ਉਹ ਪੰਜਾਬ
ਮਗਰ ਹੋ ਜਾਓ, ਮਗਰ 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 ਬਾਈ, ਮਗਰ ਹੋ ਜਾਓ। ਬਾਈ ਪਹੁੰਚ ਚੁੱਕਿਆ ਬਾਈ ਆਪਣੇ
ਘੋੜਾ ਡਰ ਕੇ ਨਾ ਮੇਰਾ ਵੀਰ, ਕੀਮਤ ਦੀ ਕੋਈ ਗੱਲ ਨਹੀਂ, ਪੈਸਿਆਂ ਦਾ ਕੋਈ ਡਰ ਨਹੀਂ, ਕੋਈ ਸੱਟ ਨਾ ਖਾ ਲੇ, ਮੇਰੇ ਮੇਰੀ ਨੀਂਦ ਉੱਡ ਜਾਣੀ।
ਬਾਈ ਕਰੋੜਾਂ ਦੇ ਜਾਨਵਰ ਆ ਯਾਰ, ਦੂਰ ਹੋ ਜਾਓ ਭਰਾ ਵੜ ਕੇ।
ਵਾਹਿਗੁਰੂ ਵਾਹਿਗੁਰੂ।
ਬਾਈ ਸਾਈਡ ਤੇ ਹੋ ਜਾਓ ਯਾਰ।
ਘੋੜਾ ਡਰ ਗਿਆ ਯਾਰ।
ਬਾਈ ਘੋੜਾ ਡਰ ਗਿਆ, ਇਹ ਤਾਂ ਵੀਰ ਵੜ ਕੇ।
ਆ ਮਾਈਕ ਬੰਦ, ਇੱਕ ਮਿੰਟ ਮਾਈਕ ਬੰਦ ਕਰ। ਉਹ ਪੁੱਤ ਆ ਆ ਆ ਸਰਪੰਚ, ਹਾਂ ਹਾਂ ਹਾਂ, ਸਿੱਧਾ ਤਾਰ ਲੋ, ਤਾਰ ਲੋ, ਲਾ ਦੋ ਜਕਾਰਾ, ਬੋਲੇ ਸੋ।
ਜ਼ਿੰਦਗੀ 'ਚ ਲੜੇ ਆ, ਇੱਕੋ ਹੀ ਚੀਜ਼ ਲਈ ਲੜੇ ਆ ਵੀ ਚਿੱਟਾ, ਸਮੈਕ, ਗੋਲੀਆਂ, ਟੀਕੇ, ਇਹ ਨਸ਼ੇ ਪੰਜਾਬ ਤੋਂ ਬਾਹਰ ਕਰ ਦਿਓ ਤੇ ਡੋਡਿਆਂ ਦੇ ਠੇਕੇ ਖੋਲ ਦਿਓ। ਜਿੰਨਾ ਚਿਰ ਜਿੰਨਾ ਚਿਰ ਹੁਣ ਤਾਂ ਇਹਨਾਂ ਨੇ ਅਕੈਡਮੀ ਵੀ ਤਿਆਰ ਕੀਤਾ ਉੱਥੇ ਪਾਰਲੀਮੈਂਟ 'ਚ, ਵਿਧਾਨ ਸਭਾ 'ਚ, ਜਿੰਨਾ ਚਿਰ
ਆ ਗਿਆ ਬਾਈ ਬਾਬੇ ਖੇੜੀ ਵਾਲੇ ਦਾ ਘੋੜਾ। ਓਏ ਪਾਸੇ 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 ਆਇਓ, ਪਾਸੇ ਆਇਓ। ਅਰੇ ਬਾਈ ਪੰਜਾਬ ਸ਼ਿੰਗਾਰ ਜਿੰਦਾਬਾਦ। ਰਾਜੂ ਬਾਈ ਸਾਰੇ ਪਿੱਛੇ ਹੋ, ਸਾਰੇ ਪਿੱਛੇ ਹੋ, ਪਿੱਛੇ ਬਈ, ਹਾਂ ਹਾਂ, ਪਿੱਛੇ ਹੋ ਬਾਈ, ਸਾਰੇ ਸਾਰੇ ਪਿੱਛੇ ਹੋ।
ਉਹ ਖੜ ਕੇ ਦੇਖ ਲਓ ਭਰਾ ਬਣ ਕੇ।
ਪਿੱਛੇ ਹੋ ਜਾਓ।
ਤੈਨੂੰ ਕਰਾਵਾਂ ਬਦਮਾਸ਼ੀ ਮੈਂ ਓਏ, ਤੈਨੂੰ ਕਰਾਵਾਂ ਬਦਮਾਸ਼ੀ ਓਏ। ਮਾਰੇ ਤਾਂ ਦੋ ਤਿੰਨ।
ਓ ਜਵਾਕਾਂ ਨੂੰ ਬਸ ਕਰੋ। ਜਵਾਕਾਂ ਨੂੰ ਮਾਰੋ ਨਾ ਸਾਲੇ। ਠੀਕ ਹੈ, ਠੀਕ ਹੈ।
ਬਾਬਾ ਜੀ, ਬਾਬਾ ਜੀ।
ਹਲਾ ਭਾਈ, ਪਿੱਛੇ ਉਹ ਪਿੱਛੇ ਹੋਣਾ ਯਾਰ, ਕਿੱਦਾਂ ਤੋਂ ਕੋਈ ਗੱਲ ਨਹੀਂ। ਹਲਾ ਪਿੱਛੇ ਬਾਈ,
ਪਿੱਛੇ ਹੋ ਜਾ ਬਾਈ ਯਾਰ, ਪਿੱਛੇ ਯਾਰ।
ਧੱਕੇ ਕਿਉਂ ਮਾਰੀ ਜਾਂਦੇ ਹੋ ਬਾਈ ਯਾਰ? ਉਹ ਧੱਕੇ ਕਿਉਂ? ਸਹੀ ਹੈ।
ਕੋਪਾ ਵੀ ਦੇ ਸਕਦਾ ਬਚ ਕੇ। ਸਾਰੀਆਂ ਬਹਿਣੀਆਂ ਦੇਖਦਾ ਆ ਤੇਰੀ। ਔਰ ਚਲਾ ਹੱਲਾ ਸ਼ਿਵਾ ਪਤਾ ਨਹੀਂ ਕਿੱਥੇ ਪੈਂਦਾ ਆਪੇ ਆ ਜੂ ਭੈਣ ਦੀ।
ਠੱਗ ਲੋਕੋ, ਤੇ ਮੱਖਣ ਬਰਾੜ ਨੂੰ ਲੱਗੂ ਨਾ ਕਦੇ ਚੰਗਾ, ਪੀਂਦਾ ਸਿਗਰਟਾਂ ਜੋ ਬੰਨ ਕੇ ਪੱਗ ਲੋਕੋ। ਤੇ ਮੱਖਣ ਬਰਾੜ ਨੂੰ ਲੱਗੂ ਨਾ ਕਦੇ ਚੰਗਾ, ਪੀਂਦਾ ਸਿਗਰਟਾਂ ਜੋ ਬੰਨ ਕੇ ਪੱਗ ਲੋਕੋ। ਹਾਂਜੀ, ਇੱਕ ਬਲੈਕ ਕਲਰ ਦਾ ਕੋਟ ਹੈ ਜੀ ਯਾਰਾ ਦਾ, ਤੇ ਉਹ ਬਾਈ ਜੀ ਜੇ ਗਲਤੀ ਨਾਲ ਕੋਈ ਲੈ ਗਿਆ ਜਾਂ ਪਤਾ ਹੈ ਤਾਂ ਦੱਸੋ ਜੀ, ਟਰਾਲੀ ਦੇ ਕੋਲੇ ਉਹ ਬ- ਉਡੀਕ ਰਹੇ ਆ ਉਹਦੇ ਦਾਅਵੇਦਾਰ।
ਮਾੜਾ ਮਾੜਾ ਪਿੱਛੇ ਹੋ, ਮਾੜਾ ਮਾੜਾ ਪਿੱਛੇ ਵੱਡੇ ਬਾਈ, ਮਾੜਾ ਮਾੜਾ ਪਿੱਛੇ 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 ਬਾਈ ਮਾੜਾ।
ਦਾ ਕੀ ਫਾਇਦਾ ਤੇ ਮੱਖਣ ਬਰਾੜਾ, ਜਿਹੜੀ ਮੱਕੀ ਦੀ ਰੋਟੀ ਨਹੀਂ ਪਕਾ ਸਕਦੀ, ਤੇ ਕੱਲਾ ਸਾਗ ਬਣਾਉਣ ਦਾ ਕੀ ਫਾਇਦਾ? ਤੇ ਮੱਖਣ ਬਰਾੜਾ, ਜਿਹੜੀ ਮੱਕੀ ਦੀ ਰੋਟੀ ਨਹੀਂ ਪਕਾ ਸਕਦੀ, ਕੱਲਾ ਫਿਰ ਸਾਗ ਬਣਾਉਣ ਦਾ ਕੀ ਫਾਇਦਾ?
ਆ ਤੇਰੀ।
ਬਾਈ ਜੀ, ਹਾਂਜੀ, ਪੰਜਾਬ ਸ਼ਿੰਗਾਰ ਦਾ ਡਰਾਈਵਰ ਹੈ ਜਿਹੜਾ ਘੋੜੇ ਦਾ, ਉਹ ਆਪਦੀ ਗੱਡੀ ਲੈ ਕੇ ਘੋੜੇ ਦੇ ਨਜ਼ਦੀਕ ਆਵੇ ਜੀ।
ਛੇਤੀ ਤੋਂ ਛੇਤੀ ਐਂਬੂਲੈਂਸ ਪਹੁੰਚੀ ਜੀ।
ਹਾਂਜੀ, ਜਿਹੜੀ ਐਂਬੂਲੈਂਸ ਹੈ।
ਭਾਈ ਜੀ, ਛੇਤੀ ਤੋਂ ਛੇਤੀ ਪਹੁੰਚੋ। ਲਓ ਭਾਈ ਐਂਬੂਲੈਂਸ, ਭਾਈ ਪਿੱਛੇ ਆਓ ਸਾਰੇ, ਐਂਬੂਲੈਂਸ ਆ ਗਈ ਭਾਈ।
ਬਈ ਸਾਰੇ ਪਾਸੇ ਹੋ ਜਾਓ, ਸਾਰੇ ਪਾਸੇ ਹੋ ਜਾਓ।
ਓਏ ਬਾਬੇ ਕੰਨੀ ਹੋ ਜਾ, ਬਾਬੇ ਕੰਨੀ, ਵੱਡਿਆ ਬਾਬੇ ਕੰਨੀ ਹੋ ਜਾ।